ਤੇ ਜਿਸ ਤਰ੍ਹਾਂ ਮੋਦੀ ਸਾਹਿਬ ਬੱਲਾਂ ਡੇਰੇ ਆਏ ਆ ਤੇ ਸੰਤ ਨਿਰੰਜਨ ਦਾਸ ਜੀ ਨੂੰ ਇਹ ਪਦਮਸ਼੍ਰੀ ਐਵਾਰਡ ਜਿਹੜਾ ਦਾ ਐਲਾਨ ਕੀਤਾ ਹੈ, ਤੇ ਉਹਨਾਂ ਦੀ ਅੱਜ ਦੀ ਜਿਹੜੀ ਫੇਰੀ ਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਨੂੰ ਸਿਨਮਰ ਹੱਥ ਜੋੜ ਕੇ, ਸਿਰ ਝੁਕਾ ਕੇ ਬੇਨਤੀ ਹੈ ਕਿ ਗੁਰੂ ਰਵਿਦਾਸ ਜੀ ਨੇ ਜਿਸ ਤਰ੍ਹਾਂ ਪਾਰਸ ਠੁਕਰਾ ਦਿੱਤਾ ਸੀ, ਇਸੇ ਤਰ੍ਹਾਂ ਪਦਮ ਸ਼੍ਰੀ ਇਹਨਾਂ ਨੂੰ ਵਾਪਸ ਕਰ ਦੇਣਾ ਚਾਹੀਦਾ। ਧੁਲੇਤੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੱਸਣ ਕਿ ਪਿੰਡ ਧੁਲੇਤਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਸਵੇਰੇ 6 ਵਜੇ ਜੇਸੀਬੀ ਚਲਾ ਕੇ ਦੁਬਾਰਾ ਨੂੰ ਢਹਿ ਢੇਰੀ ਕਿਉਂ ਕੀਤਾ?
ਕਦੀ ਬੀਐਸਪੀ ਨੇ ਜਾਂ ਸਾਹਿਬ ਕਾਂਸ਼ੀ ਰਾਮ ਜੀ ਨੇ, ਜਿੱਥੇ ਡੇਰਾ ਬੱਲਾਂ ਦੇ ਵਿੱਚ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ, ਹੁਣ ਮੋਦੀ ਸਾਹਿਬ, ਉਸ ਸਤਸੰਗ ਸੰਮੇਲਨ ਦੇ ਵਿੱਚ ਉਹਨਾਂ ਨੇ ਪਹਿਲਾਂ ਕੇਜਰੀਵਾਲ ਜੀ ਨੇ ਉੱਥੇ ਵੀ ਬੋਲਿਆ ਸਟੇਜ ਤੇ, ਤੇ ਹੁਣ ਮੋਦੀ ਸਾਹਿਬ ਨੇ ਬੋਲਿਆ। ਪਰ ਸਾਹਿਬ ਕਾਂਸ਼ੀ ਰਾਮ ਤੇ ਮਾਇਆਵਤੀ ਜੀ ਜਦੋਂ ਆਉਂਦੇ ਆ, ਉਹਨਾਂ ਦਾ ਇਦਾਂ ਦਾ ਕੋਈ ਸਮਾਗਮ ਦੇਖਣ ਨੂੰ ਨਹੀਂ ਮਿਲਿਆ।
ਵੀ ਇੱਕ ਇੱਕ ਨਾਮ ਦਾ ਕਿੰਨੀ ਵਾਰ ਉਦਘਾਟਨ ਕਰੋਗੇ ਤੁਸੀਂ? ਹਰ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਉਦਘਾਟਨ ਕਰੋਗੇ?
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਗੁਰੂ ਰਵਿਦਾਸ ਜੀ ਦਾ 649ਵਾਂ ਜਨਮ ਦਿਹਾੜਾ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ ਤੇ ਗੁਰੂ ਰਵਿਦਾਸ ਜੀ ਨੇ ਆਪਣੇ ਮੁਖਾਰਬਿੰਦ ਤੋਂ ਜਿਹੜੀ ਬਾਣੀ ਉਚਾਰਨ ਕੀਤੀ ਹੈ, ਉਹਨਾਂ ਵਿੱਚ ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੋ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ। ਪਰਾਧੀਨਤਾ ਪਾਪ ਹੈ, ਜਾਣ ਲੈ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੌਣ ਕਰੇ ਹੈ ਪ੍ਰੀਤ। ਪਰਾਧੀਨ ਕਾ ਦੀਨ ਕਿਆ, ਪਰਾਧੀਨ ਬੇਦੀਨ, ਪਰਾਧੀਨ ਕੋ ਸਭ ਹੀ ਸਮਝੇ ਹੀਨ। ਇਸ ਤਰ੍ਹਾਂ ਦੀ ਕ੍ਰਾਂਤੀਕਾਰੀ ਜਿਹੜੀ ਬਾਣੀ ਹੈ ਗੁਰੂ ਰਵਿਦਾਸ ਜੀ ਦੀ, ਕ੍ਰਾਂਤੀਕਾਰੀ ਜਿਹੜੇ ਉਹਨਾਂ ਦੇ ਸ਼ਬਦ ਆ, ਕ੍ਰਾਂਤੀਕਾਰੀ ਜਿਹੜਾ ਉਹਨਾਂ ਦਾ ਜੀਵਨ ਹੈ, ਕ੍ਰਾਂਤੀਕਾਰੀ ਜਿਹੜਾ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਮੌਕੇ ਦੇ ਰਾਜਿਆਂ ਨੂੰ ਚੈਲੰਜ ਕੀਤਾ ਤੇ ਸਮਾਜ ਦੇ ਹੱਕਾਂ ਤੇ ਹਕੂਕਾਂ ਦੀ ਲੜਾਈ ਲੜੀ। ਤੇ ਗੁਰੂ ਰਵਿਦਾਸ ਜੀ ਦਾ ਜਿਹੜਾ ਸੰਕਲਪ ਸੀ ਬੇਗਮਪੁਰੇ ਦਾ, ਕਿਤੇ ਨਾ ਕਿਤੇ ਲੱਗ ਰਿਹਾ ਵੀ ਸਮਾਜ ਉੱਥੋਂ ਥਿੜਕਿਆ ਲੱਗਦਾ ਆ। ਤੇ ਇਸ ਸੰਬੰਧ ਵਿੱਚ ਵੀ ਅਸੀਂ ਖਾਸ ਜਿਹੜੀ ਚਰਚਾ ਆ ਗੁਰੂ ਰਵਿਦਾਸ ਜੀ ਦੇ ਜੀਵਨ ਤੇ ਮਿਸ਼ਨ ਤੇ ਕਰਾਂਗੇ। ਤੇ ਮੇਰੇ ਨਾਲ ਨੇ ਬਹੁਜਨ ਸਮਾਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ। ਜੈ ਭੀਮ ਜੀ।
ਜੈ ਭੀਮ ਜੀ, ਜੈ ਗੁਰਦੇਵ, ਧੰਨ ਗੁਰਦੇਵ।
ਪ੍ਰਧਾਨ ਜੀ, ਜਿਹੜਾ ਗੁਰੂ ਰਵਿਦਾਸ ਜੀ ਦਾ ਬੇਗਮਪੁਰੇ ਦਾ ਸੰਕਲਪ ਆ, ਐਸਾ ਚਾਹੂੰ ਰਾਜ, ਪਰਾਧੀਨਤਾ ਪਾਪ ਹੈ, ਤੇ ਇਹ ਜਿਹੜੇ ਗੁਰੂ ਰਵਿਦਾਸ ਜੀ ਦਾ ਕ੍ਰਾਂਤੀਕਾਰੀ ਜੀਵਨ ਆ, ਤੇ ਕਿਤੇ ਨਾ ਕਿਤੇ ਜਿਹੜੀ ਗੁਰੂ ਰਵਿਦਾਸ ਜੀ ਦੇ ਪੈਰੋਕਾਰ ਆ, ਉਹਨਾਂ ਨੇ ਜਿਹੜੀ ਉਹਨਾਂ ਦੀ ਸੋਚ ਦੇ ਉਲਟ ਚੱਲ ਰਹੇ ਆ ਤੇ ਜਿਹੜੀ ਉਹਨਾਂ ਦੀ ਰਹਿਬਰਾਂ ਦਾ ਜਿਹੜਾ ਜੀਵਨ ਆ, ਜਿਹੜੀ ਉਹ ਸ਼ਰਧਾ ਦੇ ਥੱਲੇ ਕਿਤੇ ਦੱਬਿਆ, ਉਹਨਾਂ ਦੀ ਸੋਚ ਤੇ ਵਿਚਾਰ ਇਸ ਵੇਲੇ ਨਜ਼ਰ ਆ ਰਿਹਾ, ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਵਿਸ਼ਵ ਦੀਆਂ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਜਨਮ ਦਿਹਾੜੇ ਤੇ, ਪ੍ਰਕਾਸ਼ ਪੁਰਬ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ, ਤੁਹਾਨੂੰ ਵੀ ਮੁਬਾਰਕਬਾਦ। ਆਪਣੇ ਰਹਿਬਰ ਦੇ ਵਿੱਚ ਸ਼ਰਧਾ ਰੱਖਣੀ ਚੰਗੀ ਗੱਲ ਹੈ, ਪਰੰਤੂ ਉਹ ਸ਼ਰਧਾ ਤੋਂ ਸੰਘਰਸ਼ ਦਾ ਸਫ਼ਰ ਜਿਹੜਾ ਉਹ ਵੀ ਤੈਅ ਕਰਨਾ ਜ਼ਰੂਰੀ ਹੈ। ਮੈਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ, ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜੀ ਕਿਸੇ ਵੀ ਰਹਿਬਰ ਦੀ ਸੋਚ ਜਿਹੜੀ ਆ, ਉਹਦਾ ਜਨਮ ਦਿਨ ਜਿਹੜਾ ਆ, ਉਹ ਦੋ ਤਰ੍ਹਾਂ ਨਾਲ ਮਨਾਇਆ ਜਾਂਦਾ ਹੈ। ਇੱਕ ਪੂਜਾ ਓਰੀਐਂਟਡ ਹੁੰਦਾ, ਇੱਕ ਮਿਸ਼ਨ ਓਰੀਐਂਟਡ ਹੁੰਦਾ। ਜਿਹੜੀ ਸ਼ਰਧਾ ਹੈ, ਉਹ ਸਿਰਫ ਪੂਜਾ ਓਰੀਐਂਟਡ ਤੱਕ ਰਹਿ ਜਾਂਦੀ ਹੈ। ਜਦੋਂ ਅਸੀਂ ਸੰਘਰਸ਼ ਦੇ ਰਾਹ ਪੈਂਦੇ ਹਾਂ ਤਾਂ ਮਿਸ਼ਨ ਓਰੀਐਂਟਡ ਹੋ ਜਾਂਦਾ। ਇਸ ਕਰਕੇ ਸਾਨੂੰ ਸ਼ਰਧਾ ਤੋਂ ਸੰਘਰਸ਼ ਦੀ ਜਰਨੀ ਜਿਹੜੀ ਹੈ, ਉਹ ਸਾਨੂੰ ਅਗਰ ਤੈਅ ਕਰਾਂਗੇ ਤਾਂ ਅਸੀਂ ਪਰਾਧੀਨਤਾ ਦਾ, ਗੁਲਾਮੀ ਦਾ ਅੰਤ ਕਰ ਸਕਾਂਗੇ ਔਰ ਬੇਗਮਪੁਰਾ ਆਪਣੇ ਰਾਜ ਦੀ ਸਥਾਪਨਾ ਕਰ ਸਕਾਂਗੇ।
ਤੇ ਜਿਸ ਤਰ੍ਹਾਂ ਮੋਦੀ ਸਾਹਿਬ ਬੱਲਾਂ ਡੇਰੇ ਆਏ ਆ ਤੇ ਸੰਤ ਨਿਰੰਜਨ ਦਾਸ ਜੀ ਨੂੰ ਇਹ ਪਦਮ ਸ਼੍ਰੀ ਅਵਾਰਡ ਜਿਹੜਾ ਦਾ ਐਲਾਨ ਕੀਤਾ ਹੈ, ਤੇ ਉਹਨਾਂ ਦੀ ਅੱਜ ਦੀ ਜਿਹੜੀ ਫੇਰੀ ਆ, ਉਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਉਹ ਹਜ਼ਾਰਾਂ ਸਾਲਾਂ ਤੋਂ ਜਿਹੜੇ ਮਜ਼ਲੂਮਾਂ ਦਾ ਸ਼ਿਕਾਰ ਖੇਡਿਆ ਜਾਂਦਾ, ਅੱਜ ਇਹੋ ਹੀ ਮਕਸਦ ਹੈ, ਇਹਦੇ ਪਿੱਛੇ ਮੈਨੂੰ ਕੋਈ ਹੋਰ ਮਕਸਦ ਨਹੀਂ ਲੱਗਦਾ ਉਹਨਾਂ ਦਾ। ਸੰਤਾਂ ਦੇ ਲਈ ਪਦਮ ਸ਼੍ਰੀ ਅਵਾਰਡ, ਮੈਨੂੰ ਲੱਗਦਾ ਕਿ ਸੰਤਾਂ ਦੀ ਸ਼ਖਸੀਅਤ ਦੇ ਮੁਤਾਬਕ ਇਹ ਛੋਟੀ ਗੱਲ ਹੈ, ਕਿਉਂਕਿ ਸੰਤ ਕਦੀ ਕਿਸੇ ਅਵਾਰਡ ਦੇ ਮੁਹਤਾਜ ਨਹੀਂ ਹੁੰਦੇ। ਮੇਰਾ ਇਹ ਮੰਨਣਾ ਕਿ ਪੂਰੀ ਦੁਨੀਆ ਦੇ ਅਵਾਰਡ ਇੱਕ ਪਾਸੇ ਰੱਖ ਦਿਓ ਔਰ ਸੰਤ ਇੱਕ ਪਾਸੇ ਖੜੇ ਹੋ ਜਾਣ ਤੇ ਅਵਾਰਡ ਛੋਟੇ ਪੈ ਜਾਣਗੇ। ਤੋ ਸਾਡੀ ਸੰਤਾਂ ਮਹਾਂਪੁਰਸ਼ਾਂ ਨੂੰ ਸਨਿਮਰ ਬੇਨਤੀ ਕਿ ਉਹਨਾਂ ਦਾ ਕੱਦ, ਉਹਨਾਂ ਦੀ ਸ਼ਖਸੀਅਤ, ਉਹਨਾਂ ਦਾ ਧਾਰਮਿਕ ਰੁਤਬਾ, ਉਹਦੇ ਸਾਹਮਣੇ ਇਹ ਅਵਾਰਡ ਇਹਨਾਂ ਦਾ ਕੋਈ ਅਹਿਮੀਅਤ ਨਹੀਂ ਹੈ। ਔਰ ਇਤਿਹਾਸ ਵੀ ਸਾਨੂੰ ਦੱਸਦਾ ਕਿ ਜਦ ਗੁਰੂ ਰਵਿਦਾਸ ਜੀ ਕੋਲ ਪਾਰਸ ਲੈ ਕੇ ਆਏ ਤੇ ਗੁਰੂ ਜੀ ਸਾਹਮਣੇ ਸਵਾਲ ਪੈਦਾ ਹੋ ਗਿਆ ਕਿ ਪਾਰਸ ਜਾਂ ਸਿਧਾਂਤ ਚੋਂ ਕੀ ਰੱਖਿਆ ਜਾਏ, ਤੇ ਉਹਨੇ ਪਾਰਸ ਠੁਕਰਾਇਆ, ਸਿਧਾਂਤ ਰੱਖਿਆ।
ਡਾਕਟਰ ਅੰਬੇਡਕਰ ਸਾਹਮਣੇ ਸਵਾਲ ਪੈਦਾ ਹੋ ਗਿਆ ਕਿ ਕਾਨੂੰਨ ਮੰਤਰੀ ਦਾ ਰੁਤਬਾ ਰੱਖਿਆ ਜਾਏ ਜਾਂ ਸਿਧਾਂਤ ਦੀ ਰਾਖੀ ਕੀਤੀ ਜਾਏ। ਉਹਨੇ ਕਾਨੂੰਨ ਮੰਤਰੀ ਦਾ ਅਹੁਦਾ ਛੱਡਿਆ ਤੇ ਸਿਧਾਂਤ ਦੀ ਰਾਖੀ ਕੀਤੀ। ਕਾਂਸ਼ੀ ਰਾਮ ਸਾਹਿਬ ਕੋਲ ਇਹੋ ਹੀ ਬੀਜੇਪੀ ਜਿਹੜੀ ਅੱਜ ਸੰਤਾਂ ਨੂੰ ਪਦਮ ਸ਼੍ਰੀ ਦੇ ਰਹੀ ਹੈ, ਇਹੋ ਹੀ ਬੀਜੇਪੀ ਉਹਨਾਂ ਕੋਲ ਰਾਸ਼ਟਰਪਤੀ ਦੀ ਕੁਰਸੀ ਲੈ ਕੇ ਗਈ ਤੇ ਉਹਨਾਂ ਕੋਲ ਸਵਾਲ ਪੈਦਾ ਹੋ ਗਿਆ ਕਿ ਸਿਧਾਂਤ ਜਾਂ ਰਾਸ਼ਟਰਪਤੀ ਦੀ ਕੁਰਸੀ। ਉਹਨੇ ਰਾਸ਼ਟਰਪਤੀ ਦੀ ਕੁਰਸੀ ਨੂੰ ਕਾਂਸ਼ੀ ਰਾਮ ਸਾਹਿਬ ਨੇ ਠੁਕਰਾ ਦਿੱਤਾ। ਭੈਣ ਮਾਇਆਵਤੀ ਜੀ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੀ ਵਿਚਾਰਧਾਰਾ ਨੂੰ ਸਪੋਰਟ ਕਰ ਦਿਓ, ਪੂਰੀ ਜ਼ਿੰਦਗੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਬਣੇ ਰਹੋ। ਤੋ ਭੈਣ ਜੀ ਨੇ ਆਪ ਰਿਜ਼ਾਈਨ ਕੀਤਾ 25 ਅਗਸਤ 2003 ਨੂੰ ਕਿ ਆ ਮੈਂ ਮੁੱਖ ਮੰਤਰੀ ਦੀ ਕੁਰਸੀ ਛੱਡੀ, ਮੈਂ ਸਿਧਾਂਤ ਨੂੰ ਪ੍ਰੈਫਰ ਕਰਦੀ। ਸੋ ਇਸ ਕਰਕੇ ਸੰਤ ਮਹਾਂਪੁਰਸ਼ਾਂ ਨੂੰ ਵੀ ਮੇਰੀ ਬੇਨਤੀ ਹੈ, ਸੰਤ ਨਿਰੰਜਨ ਦਾਸ ਜੀ ਮਹਾਰਾਜ ਜੀ ਨੂੰ ਸਨਮਰ ਹੱਥ ਜੋੜ ਕੇ, ਸਿਰ ਝੁਕਾ ਕੇ ਬੇਨਤੀ ਹੈ ਕਿ ਗੁਰੂ ਰਵਿਦਾਸ ਜੀ ਨੇ ਜਿਸ ਤਰ੍ਹਾਂ ਪਾਰਸ ਠੁਕਰਾ ਦਿੱਤਾ ਸੀ, ਇਸੇ ਤਰ੍ਹਾਂ ਪਦਮ ਸ਼੍ਰੀ ਇਹਨਾਂ ਨੂੰ ਵਾਪਸ ਕਰ ਦੇਣਾ ਚਾਹੀਦਾ, ਨੰਬਰ 1। ਨੰਬਰ 2, ਜਿਹੜਾ ਉਹ ਅੱਜ ਬੱਲਾ ਆਏ ਆ, ਆ ਕੇ ਉਹਨੇ ਤਾਂ ਦੱਸਿਆ ਕੁਝ ਨਹੀਂ। ਉਹਨੇ ਕਿਆ ਕੀਤਾ? ਉਹਨੇ ਆ ਕੇ, ਮੋਦੀ ਜੀ ਨੇ, ਉਹਨੇ ਕਿਹਾ ਕਿ ਮੈਂ ਆਦਮਪੁਰ ਏਅਰਪੋਰਟ ਦਾ ਨਾਮ ਗੁਰੂ ਰਵਿਦਾਸ ਏਅਰਪੋਰਟ ਦੇ ਨਾਮ ਤੇ ਕਰ ਦਿੱਤਾ। ਇਹ ਤਾਂ ਤੀਸਰੀ ਵਾਰ ਕੀਤਾ ਰਾਜਾ ਜੀ। ਇਸ ਤੋਂ ਪਹਿਲਾਂ ਦੋ ਇਲੈਕਸ਼ਨਾਂ ਦੇ ਵਿੱਚ ਗੁਰੂ ਰਵਿਦਾਸ ਏਅਰਪੋਰਟ ਨਾਮ ਰੱਖਿਆ ਜਾ ਚੁੱਕਾ।
ਪਰ ਉਹ ਤਾਂ ਪੰਜਾਬ ਸਰਕਾਰ ਨੇ ਮਤਾ ਪਾਸ ਕੀਤਾ ਸੀ।
ਪੰਜਾਬ ਸਰਕਾਰ ਨੇ ਇੱਕ ਵਾਰ ਕੀਤਾ, ਦੂਸਰੀ ਵਾਰ ਭਾਰਤ ਸਰਕਾਰ ਦੇ ਕੇਂਦਰੀ ਮੰਤਰੀ ਨੇ ਕੀਤਾ, ਤੀਸਰੀ ਵਾਰ ਹੁਣ ਪ੍ਰਧਾਨ ਮੰਤਰੀ ਜੀ ਆ ਗਏ। ਵੀ ਇੱਕ ਇੱਕ ਨਾਮ ਦਾ ਕਿੰਨੀ ਵਾਰ ਉਦਘਾਟਨ ਕਰੋਗੇ ਤੁਸੀਂ? ਹਰ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਉਦਘਾਟਨ ਕਰੋਗੇ? ਤੋ ਇਹ ਤੋਂ ਸਪਸ਼ਟ ਪਤਾ ਲੱਗਦਾ ਕਿ ਇਹ ਸਿਰਫ ਇੱਕ ਰਾਜਨੀਤਿਕ ਸ਼ੜਯੰਤਰ ਵਾ। ਇਹ ਇੱਕ ਤਰ੍ਹਾਂ ਨਾਲ ਜਿਹੜਾ ਗੁਰੂ ਰਵਿਦਾਸ ਨਾਮ ਲੈਵਾ ਸੰਗਤਾਂ ਇਹਨਾਂ ਦੇ ਘੇਰੇ ਚੋਂ ਬਾਹਰ ਹੋ ਰਹੀਆਂ, ਕਿਉਂਕਿ ਉਹਨਾਂ ਨੂੰ ਘੇਰਨ ਦੀ ਇੱਕ ਸਾਜ਼ਿਸ਼ ਹੈ, ਵਿਉਂਤਬੰਦੀ ਹੈ ਇੱਕ, ਕਿ ਬਈ ਉਹਨਾਂ ਦਾ ਸ਼ੋਸ਼ਣ ਕਿੱਦਾਂ ਕਰਨਾ, ਉਹਨਾਂ ਨੂੰ ਗੁਲਾਮ ਕਿੱਦਾਂ ਰੱਖਣਾ। ਅਗਰ ਸ਼ਰਧਾ ਹੁੰਦੀ ਬੀਜੇਪੀ ਦੀ ਤਾਂ ਇਹ ਤੁਗਲਕਾਬਾਦ ਚ ਗੁਰੂ ਰਵਿਦਾਸ ਗੁਰੂ ਘਰ ਨੂੰ ਢਹਿ ਢੇਰੀ ਨਾ ਕਰਦੇ। ਔਰ ਫਿਰ ਗੁਰੂ ਸਾਹਿਬ ਦੀ, ਉਹ ਗੁਰੂ ਘਰ ਦੀ ਸਾਰੀ ਜ਼ਮੀਨ ਸਰਕਾਰ ਨੇ ਖੋਹ ਲਈ। ਜਦ ਸੰਗਤਾਂ ਦੇਸ਼ ਭਰ ਚੋਂ ਵਿਰੋਧ ਕਰਨ ਲਈ ਉੱਥੇ ਗਈਆਂ ਤੇ ਉਹਨਾਂ ਤੇ ਲਾਠੀਆਂ, ਉਹਨਾਂ ਤੇ ਅੱਥਰੂ ਗੈਸ ਦੇ ਗੋਲੇ, ਤੇ ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕੀਤੇ, ਉਹਨਾਂ ਨੂੰ ਜੇਲ੍ਹਾਂ ਭੇਜਿਆ ਗਿਆ। ਤੇ ਤੁਸੀਂ ਇਹ ਸੋਚੋ ਕਿ ਭਾਰਤੀ ਜਨਤਾ ਪਾਰਟੀ ਦੀ ਅਗਰ ਗੁਰੂ ਦੇ ਵਿੱਚ ਆਸਥਾ ਹੋਵੇ ਤੇ ਸਾਡਾ ਗੁਰੂ ਤੁਗਲਕਾਬਾਦ ਦੇ ਵਿੱਚ ਟੈਂਪਰੇਰੀ ਸਟਰਕਚਰ ਦੇ ਵਿੱਚ ਹੋਵੇ, ਟੈਂਪਰੇਰੀ ਅਸਥਾਈ ਢਾਂਚਾ, ਤੇ 649ਵੇਂ ਉਹਨਾਂ ਦੇ ਪ੍ਰਕਾਸ਼ ਪੁਰਬ ਤੇ ਗੁਰੂ ਦਾ ਸਥਾਈ ਢਾਂਚਾ ਢਹਿ ਢੇਰੀ ਕਰ ਦਿੱਤਾ ਇਹਨਾਂ ਨੇ। ਜ਼ਮੀਨ 98% ਹੜੱਪ ਲਈ, 4 ਕਰੋੜ ਰੁਪਇਆ 2% ਜ਼ਮੀਨ ਦਾ ਵੀ ਲੀਜ਼ ਲਈ ਔਰ ਉਹਨੂੰ ਅਸਥਾਈ ਢਾਂਚੇ 'ਚ ਬਦਲ ਦਿੱਤਾ।
ਕੀ ਸੰਤ ਨਿਰੰਜਨ ਦਾਸ ਜੀ ਨੂੰ ਇਹ ਜਿਹੜਾ ਮੁੱਦਾ ਆ, ਜਿਹੜਾ ਤੁਸੀਂ ਤੁਗਲਕਾਬਾਦ ਮੰਦਿਰ ਦੀ ਗੱਲ ਕੀਤੀ ਆ, ਇਹ ਮੋਦੀ ਸਾਹਿਬ ਅੱਗੇ ਰੱਖਣਾ ਨਹੀਂ ਚਾਹੀਦਾ ਸੀਗਾ?
ਦੇਖੋ, ਸੰਤ ਕੀ ਕਰਨ ਨਾ ਕੀ ਨਾ ਕਰਨ, ਮੈਂ ਉਹਨਾਂ ਨੂੰ ਸਲਾਹ ਨਹੀਂ ਦੇਣੀ ਚਾਹੁੰਦਾ, ਪਰ ਮੈਂ ਸੰਗਤ ਨੂੰ ਬੇਨਤੀ ਜ਼ਰੂਰ ਕਰਨੀ ਚਾਹੁੰਦਾ। ਸੰਤਾਂ ਨੂੰ ਤਾਂ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਗੁਰੂ ਸਾਹਿਬ ਨੇ ਪਾਰਸ ਠੁਕਰਾਇਆ ਸੀ, ਸੰਤ ਕੌਮ ਦਾ ਮਾਰਗਦਰਸ਼ਨ ਕਰਨ। ਲੇਕਿਨ ਸੰਗਤ ਨੂੰ ਮੇਰੀ ਬੇਨਤੀ ਕਿ ਗੁਰੂ ਰਵਿਦਾਸ, ਜਿਹਨੂੰ ਅਸੀਂ ਆਪਣਾ ਰਹਿਬਰ, ਮਾਰਗਦਾਤਾ, ਮਸੀਹਾ, ਆਪਣਾ ਸਭ ਕੁਝ ਮੰਨਦੇ, ਤੇ ਉਹਨਾਂ ਦੇ ਗੁਰੂ ਘਰ ਨੂੰ ਤੋੜ ਕੇ ਗੁਰੂ ਸਾਹਿਬ ਨੂੰ ਅਸਥਾਈ ਗੁਰੂ ਘਰ 'ਚ ਲਿਆਉਣ ਵਾਲੀ ਭਾਰਤੀ ਜਨਤਾ ਪਾਰਟੀ ਨੂੰ ਕਿਸੇ ਕੀਮਤ ਤੇ ਅਸੀਂ ਮਾਫ ਨਹੀਂ ਕਰ ਸਕਦੇ। ਇਸੇ ਤਰੀਕੇ ਦੇ ਨਾਲ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ, ਤੁਹਾਨੂੰ ਪਤਾ ਕਿ ਵੀ ਆਮ ਪਾਰਟੀ ਨੇ ਵੀ ਕੁਝ ਅਧਿਐਨ ਸੈਂਟਰ ਦਾ ਐਲਾਨ ਕੀਤਾ। ਗੁਰੂ ਸਾਹਿਬ ਦੇ ਨਾਂ ਤੇ 10-12 ਕਿੱਲਿਆਂ 'ਚ ਇੱਕ ਅਧਿਐਨ ਸੈਂਟਰ, ਰਿਸਰਚ ਸੈਂਟਰ ਬਣਾਉਣਾ ਬਾਣੀ ਦਾ।
9 ਕਰੋੜ ਦੀ ਜ਼ਮੀਨ ਲਈ ਇੱਕ ਨੇ।
ਆ 9 ਕਰੋੜ ਦੀ ਜ਼ਮੀਨ ਲਈ। ਉਹ ਸੋਚਦੇ 9 ਕਰੋੜ 'ਚ ਗੁਰੂ ਦੀ ਕੌਮ ਨੂੰ ਉਲਝਾ ਲਓ ਤੇ 2,36,000 ਕਰੋੜ ਦਾ ਬਜਟ ਜਿਹੜਾ ਆ, ਇਹ ਉਧਰ ਨੂੰ ਨਾ ਵੱਧ ਸਕਣ। ਧੁਲੇਤੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੱਸਣ ਕਿ ਪਿੰਡ ਧੁਲੇਤਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ ਵਿੱਚ ਗੁਰੂ ਰਵਿਦਾਸ ਗੁਰੂ ਘਰ ਨੂੰ ਸਵੇਰੇ 6 ਵਜੇ ਜੇਸੀਬੀ ਚਲਾ ਕੇ ਦੀਵਾਰਾਂ ਨੂੰ ਢਹਿ ਢੇਰੀ ਕਿਉਂ ਕੀਤਾ? ਸਾਡੀਆਂ ਧੀਆਂ, ਮਾਵਾਂ, ਭੈਣਾਂ, ਨੌਜਵਾਨ, ਬਜ਼ੁਰਗਾਂ ਨੂੰ ਗ੍ਰਿਫਤਾਰ ਕਿਉਂ ਕੀਤਾ? ਔਰ ਸਾਰਾ ਦਿਨ ਉਹਨਾਂ ਨੂੰ ਪੁਲਿਸ ਨੇ ਪਾਣੀ ਤੱਕ ਨਹੀਂ ਪੀਣ ਦਿੱਤਾ।
ਜੇ ਆਪਾਂ ਗੱਲ ਕਰੀਏ ਜਿਹੜਾ ਮੁੱਦਾ ਚੱਲਦਾ ਆ ਤੇ ਸਾਹਿਬ ਕਾਂਸ਼ੀ ਰਾਮ, ਮਾਇਆਵਤੀ ਜੀ ਉੱਥੇ ਡੇਰਾ ਬੱਲਾ ਆਉਂਦੇ ਆ ਤੇ ਸਾਹਿਬ ਕਾਂਸ਼ੀ ਰਾਮ ਜਿਹੜੇ ਗੱਡੀ ਆ ਬਨਾਰਸ ਨੂੰ ਚਲਾਉਂਦੇ ਆ, ਪਰ ਕਦੀ ਬੀਐਸਪੀ ਨੇ ਜਾਂ ਸਾਹਿਬ ਕਾਂਸ਼ੀ ਰਾਮ ਜੀ ਨੇ ਜਿੱਥੇ ਡੇਰਾ ਬੱਲਾਂ ਦੇ ਵਿੱਚ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਮਾਨ, ਹੁਣ ਮੋਦੀ ਸਾਹਿਬ, ਉਸ ਸਤਸੰਗ ਸੰਮੇਲਨ ਦੇ ਵਿੱਚ ਉਹਨਾਂ ਨੇ ਪਹਿਲਾਂ ਕੇਜਰੀਵਾਲ ਜੀ ਨੇ ਉੱਥੇ ਵੀ ਬੋਲਿਆ ਸਟੇਜ ਤੇ, ਤੇ ਹੁਣ ਮੋਦੀ ਸਾਹਿਬ ਨੇ ਬੋਲਿਆ, ਪਰ ਸਾਹਿਬ ਕਾਂਸ਼ੀ ਰਾਮ ਤੇ ਮਾਇਆਵਤੀ ਜੀ ਜਦੋਂ ਆਉਂਦੇ ਆ, ਉਹਨਾਂ ਦਾ ਇਦਾਂ ਦਾ ਕੋਈ ਸਮਾਗਮ ਦੇਖਣ ਨੂੰ ਨਹੀਂ ਮਿਲਿਆ।
ਦੇਖੋ, ਮੈਂ ਫਿਰ ਕਹਿੰਦਾ ਨਾ, ਮੈਂ ਸੰਤਾਂ ਨੇ ਕੀ ਕੀਤਾ, ਕਿਉਂ ਕੀਤਾ, ਇਹ ਸੰਤ ਦੱਸ ਸਕਦੇ ਬਿਹਤਰ, ਪਰ ਮੈਂ ਸੰਗਤ ਨੂੰ ਸਲਾਹ ਦੇ ਸਕਦਾ। ਮੈਂ ਸੰਗਤ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਜਿਸ ਪਾਰਟੀ ਨੇ ਤੁਗਲਕਾਬਾਦ ਚ ਗੁਰੂ ਘਰ ਨੂੰ ਢਹਿ ਢੇਰੀ ਕੀਤਾ, ਸਾਨੂੰ ਉਹਦਾ ਸਿਆਸੀ ਕਿਲਾ ਢਹਿ ਢੇਰੀ ਕਰਕੇ ਬਦਲਾ ਲੈਣਾ। ਜਿਸ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਨੇ ਧੁਲੇਤੇ ਚ ਗੁਰੂ ਘਰ ਨੂੰ ਢਹਿ ਢੇਰੀ ਕੀਤਾ, ਸਾਨੂੰ ਉਸ ਆਮ ਪਾਰਟੀ ਦਾ ਸਿਆਸੀ ਕਿਲਾ ਢਹਿ ਢੇਰੀ ਕਰਕੇ ਬਦਲਾ ਲੈਣਾ। ਜਿਹੜੀ ਕਾਂਗਰਸ ਔਰ ਅਕਾਲੀ ਚੁੱਪ ਰਹੇ, ਸਾਨੂੰ ਉਹਨਾਂ ਨੂੰ ਵੀ ਕਲੀਨ ਚਿੱਟ ਨਹੀਂ ਦੇਣੀ। ਚੁੱਪ ਰਹਿਣ ਦਾ ਮਤਲਬ ਕਿਤੇ ਨਾ ਕਿਤੇ ਇਸ ਪਾਪ ਦੇ ਵਿੱਚ ਉਹਨਾਂ ਦੀ ਵੀ ਸਹਿਮਤੀ ਰਹੀ ਹੈ। ਤੋ ਬਹੁਜਨ ਸਮਾਜ ਪਾਰਟੀ ਨੇ ਲੜਾਈ ਲੜੀ ਹੈ, ਬਹੁਜਨ ਸਮਾਜ ਪਾਰਟੀ ਅੱਗੇ ਵੀ ਲੜੂਗੀ। ਗੁਰੂ ਰਵਿਦਾਸ ਜੀ ਨੇ ਜਿਹੜਾ ਕਿਹਾ ਕਿ ਪਰਾਧੀਨਤਾ ਪਾਪ ਹੈ, ਜਾਨ ਲਿਓ ਰੇ ਮੀਤ, ਰਵਿਦਾਸ ਦਾਸ ਪਰਾਧੀਨ ਸੇ ਕੋ ਨਾ ਕਰੇ ਪ੍ਰੀਤ। ਸਪਸ਼ਟ ਵਾ ਕਿ ਗੁਲਾਮਾਂ ਦੇ ਡੰਡੇ ਪੈਂਦੇ ਆ, ਗੁਲਾਮਾਂ ਨੂੰ ਹੀਨ ਨੀਚ ਸਮਝ ਕੇ ਦੁਰਕਾਰਿਆ ਜਾਂਦਾ, ਗੁਲਾਮਾਂ ਦੇ ਗੁਰੂ ਘਰਾਂ ਤੇ ਹਮਲੇ ਹੁੰਦੇ ਆ। 600 ਸਾਲ ਪਹਿਲਾਂ ਗੁਰੂ ਸਾਨੂੰ ਬੇਗਮਪੁਰਾ ਸ਼ਹਿਰ ਦਾ ਸੰਕਲਪ ਦਿੰਦੇ ਆ, ਆਪਣੇ ਰਾਜ ਦਾ ਸੰਕਲਪ ਦਿੰਦੇ ਆ। ਤੋ ਮੈਂ ਕੌਮ ਨੂੰ, ਸੰਗਤ ਨੂੰ ਸੱਦਾ ਦੇਣਾ ਚਾਹੁੰਦਾ ਕਿ ਆਓ ਆਪਾਂ ਅੱਗੇ 650ਵਾਂ ਗੁਰੂ ਸਾਹਿਬ ਦਾ ਪ੍ਰਕਾਸ਼ ਪੁਰਬ ਆਣਾ ਅਗਲੇ ਸਾਲ। ਬਹੁਜਨ ਸਮਾਜ ਪਾਰਟੀ ਨੇ ਪੰਜਾਬ, ਅਸੀਂ ਪੰਜਾਬ ਬਸਪਾ ਵੱਲੋਂ ਇਹ ਫੈਸਲਾ ਕੀਤਾ ਕਿ ਗੁਰੂ ਸਾਹਿਬ ਦੀ 650ਵੀਂ ਜਿਹੜੀ ਇਹ ਸ਼ਤਾਬਦੀ ਹੈ, ਇਹ ਬਹੁਜਨ ਸਮਾਜ ਪਾਰਟੀ ਸ਼ਰਧਾ ਔਰ ਸੰਘਰਸ਼ ਦੇ ਨਜ਼ਰੀਏ ਨਾਲ ਮਨਾਊਗੀ। ਔਰ ਇਸ ਅਸੀਂ 650 ਪ੍ਰੋਗਰਾਮ ਗੁਰੂ ਰਵਿਦਾਸ ਜੀ ਦੀ ਸੋਚ ਨੂੰ ਸਮਰਪਿਤ ਹੋ ਕੇ, ਉਹਨਾਂ ਦੇ ਪ੍ਰਕਾਸ਼ ਦਿਹਾੜੇ 650ਵੇਂ ਨੂੰ ਸਮਰਪਿਤ ਹੋ ਕੇ, ਬਹੁਜਨ ਸਮਾਜ ਪਾਰਟੀ ਪੰਜਾਬ 'ਚ 650 ਪ੍ਰੋਗਰਾਮ ਪਰਾਧੀਨਤਾ ਦਾ ਅੰਤ, ਗੁਲਾਮੀ ਦਾ ਅੰਤ ਅਤੇ ਬੇਗਮਪੁਰੇ ਦਾ ਸੰਕਲਪ, ਮਤਲਬ ਆਪਣੇ ਰਾਜ ਦਾ ਸੰਕਲਪ। ਅਸੀਂ ਅਗਲੇ ਸਾਲ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਆਵੇ, ਅਸੀਂ ਬੇਗਮਪੁਰੇ ਦੇ ਉਦੇਸ਼ ਦੀ ਪ੍ਰਾਪਤੀ ਔਰ ਗੁਲਾਮੀ ਦੇ ਅੰਤ ਦਾ ਗੁਰੂ ਸਾਹਿਬ ਦਾ ਸੁਨੇਹਾ ਜਿਹੜਾ ਸੀ, ਉਧਰ ਨੂੰ ਵਧੀਏ ਔਰ ਲਕਸ਼ ਜਿਹੜਾ ਆ ਸੱਤਾ ਪ੍ਰਾਪਤ ਕਰਕੇ ਪੰਜਾਬ ਦੇ 2,36,000 ਕਰੋੜ ਦੇ ਬਜਟ ਤੇ ਕਬਜ਼ਾ ਕਰਕੇ ਗੁਰੂ ਦੀ ਕੌਮ ਜਿਹੜੀ ਹਜ਼ਾਰਾਂ ਸਾਲਾਂ ਤੋਂ ਆਰਥਿਕ ਤੌਰ ਤੇ ਵੀ ਪਛੜੀ ਹੋਈ ਆ, ਸਮਾਜਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ ਉਹਨਾਂ ਤੇ ਹਮਲੇ ਹੋ ਰਹੇ ਆ, ਮਾਨਸਿਕ ਤੌਰ ਤੇ ਵੀ ਉਹਨਾਂ ਦਾ ਉਤਪੀੜਨ ਹੋ ਰਿਹਾ, ਵਿੱਦਿਅਕ ਤੌਰ ਤੇ ਵੀ।
ਇਹਨਾਂ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਜਿਨ੍ਹਾਂ ਨੇ ਕਿਹਾ ਕਿ ਗੁਰੂ ਰਵਿਦਾਸ ਦੀ ਸੋਚ ਦਾ ਬੇਗਮਪੁਰਾ ਵਸਾਉਣ ਦੇ ਲਈ 650 ਪ੍ਰੋਗਰਾਮ 650ਵੇਂ ਜਨਮ ਦਿਹਾੜੇ ਤੇ ਇਹਨਾਂ ਵੱਲੋਂ ਸਾਲ ਭਰ ਕੀਤੇ ਜਾਣਗੇ। Chetna Channel ਲਈ ਪ੍ਰਦੀਪ ਰਾਜਾ।